ਮੈਂ ਦੇਖਾਂ ਕੀ ਕਰੀ ਜਾਂਦੀ ਐ। ਸਭ ਦੇ ਸੰਧਾਰੇ ਆ ਗਏ ਕੁੜੇ, ਇਹਦਾ ਨਹੀਂ ਆਇਆ ਹੈਗਾ। ਪਤਾ ਨਹੀਂ ਕੋਈ ਆਊਗਾ ਕਿ ਆਉਂਦਾ ਹੀ ਨਹੀਂ ਹੈਗਾ। ਅੱਗੇ ਤਾਂ ਆ ਜਾਂਦੇ ਸੀ, ਇੱਕ ਹੀ ਨਹੀਂ ਆਏ ਹੈਗੇ। ਮਨੂ।
ਕੁਛ ਨਹੀਂ, ਬਸ ਥੋੜਾ ਕੰਮ ਕਰਦੀ ਸੀ।
ਕੀ ਕੰਮ ਕਰਦੀ ਸੀ?
ਬਸ ਭਾਂਡੇ ਮਾਂਜੀ ਜਾਂਦੀ ਸੀ।
ਸਾਰਿਆਂ ਦੇ ਸੰਧਾਰੇ ਆ ਗਏ, ਤੇਰਾ ਐਤਕੀ ਕੋਈ ਵੀ ਨਹੀਂ ਆਇਆ, ਕੀ ਗੱਲ?
ਕੋਈ ਨਹੀਂ, ਮੇਰਾ ਭਰਾ ਕਹਿੰਦਾ ਸੀ ਵੀ ਆਓ।
ਕਿ ਤੇਰਾ ਨਹੀਂ ਆਇਆ, ਕੀ ਗੱਲ? ਕਿ ਕੋਈ ਆਉਂਦਾ ਨਹੀਂ?
ਨਹੀਂ ਮੰਮੀ, ਆਊਗਾ। ਮੇਰਾ ਭਰਾ ਨਾ ਜਦੋਂ ਕਹਿੰਦਾ ਸੀਗਾ, ਮੈਂ ਲਾਇਆ ਸੀ ਉਹਨੂੰ ਫੋਨ, ਕਹਿੰਦਾ ਮੈਂ ਆਊਂਗਾ, ਕਹਿੰਦਾ ਉਦੋਂ ਮੇਰੇ ਟਾਈਮ ਨਹੀਂ ਲੱਗਿਆ, ਕਹਿੰਦਾ ਛੁੱਟੀ ਨਹੀਂ ਮਿਲੀ ਉਹਨੂੰ।
ਸਾਰਾ ਸਾਉਣ ਲੰਘਣ ਵਾਲਾ ਹੋ ਗਿਆ, ਹਜੇ ਟਾਈਮ ਨਹੀਂ ਲੱਗਿਆ। ਐਤਕੀ ਇਰਾਦਾ ਹੀ ਨਹੀਂ ਹੋਣਾ ਉਹਨਾਂ ਦਾ।
ਨਹੀਂ, ਸਾਰਾ ਸਾਲ ਤਾਂ ਕਿੱਥੋਂ ਲੰਘ ਗਿਆ, ਅੱਧਾ ਲੰਘ ਗਿਆ। ਆ ਜਾਊਗਾ, ਕੋਈ ਨਹੀਂ।
ਕਦੋਂ ਲਾਇਆ ਸੀ ਫੋਨ ਤੂੰ?
ਮੈਂ ਕੱਲ ਲਾਇਆ ਸੀਗਾ।
ਮੈਨੂੰ ਤਾਂ ਲੱਗਦਾ ਨਹੀਂ ਵੀ ਆਊਗਾ ਐਤਕੀ ਤਾਂ, ਉਹਨਾਂ ਦਾ ਇਰਾਦਾ ਹੀ ਨਹੀਂ, ਅੱਗੇ ਤਾਂ ਆ ਜਾਂਦਾ ਸੀਗਾ।
ਨਹੀਂ ਨਹੀਂ, ਆਊਗਾ। ਜਦੋਂ ਅੱਗੇ ਆ ਜਾਂਦਾ ਸੀ, ਫਿਰ ਇਸ ਵਾਰ ਕੀ ਹੋ ਗਿਆ? ਇਸ ਵਾਰ ਵੀ ਆਊਗਾ।
ਮੈਨੂੰ ਨਹੀਂ ਲੱਗਦਾ, ਐਵੇਂ ਸੁੱਕੀਆਂ ਵਡਿਆਈਆਂ ਮਾਰੀ ਜਾਂਦੀ ਐ। ਮੈਨੂੰ ਤਾਂ ਨਹੀਂ ਲੱਗਦਾ ਵੀ ਐਤਕੀ ਆਉਣਗੇ।
ਆਉਂਦੇ ਇਹ ਬੋਲੀ ਨਹੀਂ, ਐਡੀ ਕਿੱਡੀ ਗੱਲ ਆ ਗਈ ਵੀ ਆ ਜਾਣਗੇ।
ਆ ਕਦੋਂ ਜਾਣਗੇ? ਸੱਚੀ ਗੱਲ ਕਹੇ ਤਾਂ ਫਿਰ ਹੈ ਗਈ ਨਹੀਂ ਐ ਤੂੰ। ਉਹੀ ਗੱਲ, ਜੇ ਆਉਣਾ ਹੁੰਦਾ ਹੁਣ ਨੂੰ ਆ ਜਾਂਦੇ ਉਹ।
ਫੇਰ ਹਜੇ ਕਿਹੜਾ ਕੁਛ ਹੋਇਆਗਾ, ਆ ਜਾਊਗਾ ਦੋ ਤਿੰਨ ਦਿਨਾਂ ਨੂੰ। ਛੁੱਟੀ ਨਹੀਂ ਮਿਲੀ, ਕੋਈ ਨਹੀਂ, ਆ ਜਾਊਗਾ ਇੱਕ ਅੱਧੇ ਦਿਨ ਚ।
ਆ ਜੂਗਾ ਇੱਕ ਅੱਧੇ ਦਿਨ ਚ, ਛੁੱਟੀ ਨਹੀਂ ਮਿਲੀ। ਜਿਹਨੇ ਆਉਣਾ ਉਹ ਛੁੱਟੀ ਲੈ ਵੀ ਸਕਦਾ। ਹਾਂ,
ਚੰਗਾ, ਮੈਂ ਤਾਂ ਜਾਨੀ ਆਂ, ਆਪਦਾ ਕੰਮ ਕਰਦੀ ਆਂ, ਭੁੱਲ ਜਾ।
ਕੰਮ ਕਰਦੀ ਐ, ਦੇਖ ਲੈ ਸੱਚੀ ਗੱਲ ਲੈ, ਦੇਖ ਲੈ ਦੀ ਐ ਵੱਡੀ ਉਹ ਪੇਕਿਆਂ ਦੀ ਹਮਾਇਤਣ ਬਣੀ ਹੈਗੀ। ਢੂਈ ਤਾਂ ਕੋਈ ਤੇਰੀ ਕਿਸੇ ਨੇ ਮਾਰੀ ਨਹੀਂ, ਸਾਰਾ ਸਾਉਣ ਲੰਘ ਗਿਆ। ਆ ਜਾਊਗਾ ਕਿ ਛੁੱਟੀ ਨਹੀਂ ਮਿਲੀ। ਜਿਹਨੇ ਆਉਣਾ ਤਾਂ ਛੁੱਟੀ ਲੈ ਵੀ ਸਕਦਾ ਹੈਗਾ, ਕਿੱਡੀ ਕੁ ਗੱਲ ਹੈ, ਭਾਵੇਂ ਆਥਣ ਨੂੰ ਮੁੜ ਜਾਂਦਾ। ਇੱਕ ਭੈਣ ਸੀਗੀ, ਉਹੀ ਗੱਲ ਵੀ ਆ ਵੀ ਸਕਦਾ ਹੈਗਾ। ਲੋਕਾਂ ਦੇ ਉਹੀ ਗੱਲ ਵੀ ਆ ਤੇਰੇ ਤਾਏ ਕੇ ਵੀ ਆ ਕੇ ਮੁੜ ਗਏ, ਚਾਚੇ ਕੇ ਵੀ ਆ ਕੇ ਮੁੜ ਗਏ, ਉਹਨਾਂ ਦੇ ਉਹਨਾਂ ਨੂੰ ਕਿਵੇਂ? ਉਹੀ ਗੱਲ, ਕੰਮ ਤਾਂ ਹਰੇਕ ਹੀ ਕਰਦਾ ਹੈ, ਲੱਛਣ ਕਰੀ ਜਾਂਦੀਆਂ ਨੇ। ਆਹੋ, ਛੁੱਟੀ ਨਹੀਂ ਮਿਲੀ, ਆ ਜਾਊਗਾ। ਸੁੱਕੀਆਂ ਬੜਿਆ।
ਲੈ, ਉਹੀ ਬੋਲੀ ਜਾਂਦੀ ਆ ਬੁੜੀ, ਆ ਜਾਊਗਾ ਹੁਣ। ਹਾਂ, ਜੇ ਵੀਰਾ ਆ ਜਾਂਦਾ, ਹੁਣ ਮੈਨੂੰ ਇੰਨੀਆਂ ਗੱਲਾਂ ਇਹਦੇ ਸੁਣਨੇ ਨਹੀਂ ਪੈਂਦੀਆਂ ਸੀ। ਇਹਨੇ ਤਾਂ ਮੈਂ ਕਦੇ ਆਪਦੀ ਮਾਂ ਤੋਂ ਲਾਉਣੀ ਆ, ਮੈਂ ਫੋਨ ਕਰ ਲਈ। ਲੈ, ਬਾਈ ਨੂੰ ਫੋਨ ਲਾਈ ਆ। ਹੈਲੋ, ਸਤਿ ਸ਼੍ਰੀ ਅਕਾਲ ਬਈ। ਹੈਲੋ, ਸਤਿ ਸ਼੍ਰੀ ਅਕਾਲ ਬਈ, ਹੋਰ ਕਿਵੇਂ ਹੋ? ਠੀਕ ਹੋ? ਭਾਬੀ ਕਿਵੇਂ ਆ? ਨਹੀਂ ਬਈ, ਉਹੀ ਬਸ ਤੈਨੂੰ ਉਹੀ ਲੱਗਦਾ। ਨਹੀਂ, ਮੈਂ ਤਾਂ ਕਿੱਥੋਂ ਹੌਲੀ ਬੋਲੀ ਜਾਂਦੀ ਹਾਂ, ਮੈਂ ਤਾਂ ਨਹੀਂ ਬੋਲੀ ਜਾਂਦੀ ਹਾਂ। ਨਹੀਂ, ਫਿਰ ਤੁਸੀਂ ਇਸ ਵਾਰ ਥੋੜਾ ਲੇਟ ਹੋ ਗਏ ਸੰਧਾਰੇ ਨੂੰ, ਹਨਾ? ਹੁਣ ਬੋਲਿਆ ਨੀ, ਤੈਨੂੰ ਪਤਾ ਹੀ ਹੈ ਮੰਮੀ ਦਾ ਸੁਭਾਅ ਹੀ ਇਹ ਹੈਗਾ। ਫਿਰ ਵੀਰੇ ਕਦੋਂ ਆਉਂਗਾ?
ਚੱਲ ਦੇਖ ਲੈ ਬਈ, ਤੇਰੀ ਮਰਜ਼ੀ ਹੈ। ਨਹੀਂ ਬਈ, ਆਹ ਹਾਂ ਮੰਮੀ ਐਂ ਕਹੀ ਜਾਂਦੀ ਸੀ, ਕਹਿੰਦੇ ਤੇਰਾ ਭਰਾ ਸੰਧਾਰਾ ਲੈ ਕੇ ਆਇਆ, ਆਏ ਆ ਵੋ ਆ। ਜਦੋਂ ਤੁਸੀਂ ਲੈ ਕੇ ਆਉਣਾ ਉਹ ਤਾਂ ਬੁੜੀ ਨੂੰ ਜੀ ਦੀਂਦਾ ਨੀਗਾ। ਜਦੋਂ ਤੁਸੀਂ ਨਹੀਂ ਲੈ ਕੇ ਆਉਂਦੇ, ਉਹਨੇ ਇੱਕ ਵਾਰ 'ਚ ਹੀ ਮੈਨੂੰ ਸੁਣਾਤਾ ਬਈ ਤੁਸੀਂ ਆ ਜਾਓ ਨਾ। ਅੱਛਾ, ਆਈ ਜਾਂਦੇ ਹੋ? ਕਦੋਂ ਕੁ ਤੱਕ ਆ ਜਾਓਗੇ? ਹਾਂ ਹਾਂ ਬਈ, ਐਂ ਕਹਿੰਦੀ ਸੀਗੀ, ਅੱਠ ਤੱਕ ਆ ਜਾਏਗਾ? ਚੱਲ ਠੀਕ ਹੈ। ਚੱਲ ਚੰਗਾ ਬਈ, ਮੈਂ ਮੰਮੀ ਨੂੰ ਕਹਿ ਦਿੰਦੀ ਹਾਂ। ਲੈ ਹੁਣ ਮੈਂ ਵੀ ਮੰਮੀ ਨੂੰ ਦੱਸ ਕੇ ਆਉਣੀ, ਮੇਰਾ ਵੀ ਭਰਾ ਆਉਂਦਾ ਗਾ, ਇੱਕ ਦਿਨ 'ਚ ਹੀ ਸੁਣਾਤਾ। ਮੰਮੀ,
ਹਾਂ
ਉਰੇ ਆਇਓ।
ਹਾਂ, ਕਿਵੇਂ?
ਮੈਂ ਸੁਣਾਇਆ ਕਹਿੰਦੀ ਸੀ, ਮੇਰੇ ਭਰਾ ਨੂੰ ਮੈਂ ਫੋਨ ਲਾਇਆ ਸੀਗਾ, ਉਹ ਕਹਿੰਦਾ ਮੈਂ ਆਉਣਾ ਗਾ, ਅੱਠ ਤੱਕ ਆ ਜਾਊਂਗਾ।
ਅੱਛਾ ਅੱਛਾ, ਚੱਲ ਕੋਈ ਨਹੀਂ, ਦੇਖੀ ਜਾਂਦੀ, ਹੱਥ ਨੂੰ ਵੀ ਆ ਜਾਊਗਾ।
ਹਾਂ, ਸੰਧਾਰਾ ਲੈ ਕੇ।
ਫੋਨ ਕਰਕੇ ਸੱਦਿਆ ਫਿਰ, ਊਂ ਤਾਂ ਕਿੱਥੋਂ ਆਉਂਦੇ ਸੀਗੇ।
ਉਹ ਕਿਉਂ ਨਹੀਂ ਆਉਂਦੇ ਸੀਗੇ? ਉਹ ਕਹਿੰਦਾ ਮੈਂ ਰਾਹ 'ਚ ਆਈ ਜਾਂਦਾ ਗਾ ਜਦ ਤੂੰ ਫੋਨ ਲਾਇਆ ਗਾ ਮੈਨੂੰ।
ਅੱਛਾ, ਤੂੰ ਫੋਨ ਲਾ ਲਿਆ, ਅੱਜ ਤਾਂ ਉਹ ਆਈ ਜਾਂਦਾ ਤੇ ਕਈ ਦਿਨ ਹੋ ਗਏ ਉਦੋਂ ਦਾ ਉਹਨੂੰ ਦੱਸਿਆ ਨਹੀਂ ਵੀ ਮੈਂ ਭੈਣ ਕੋਲੇ ਜਾਣਾ ਹੈ।
ਹਾਂ, ਉਹਨੂੰ ਛੁੱਟੀ ਅੱਜ ਮਿਲੀ ਐ। ਮੈਂ ਤਾਂ ਜਦੋਂ ਫੋਨ ਲਾਇਆ ਉਹ ਤਾਂ ਰਾਹ 'ਚ ਤੁਰਿਆ ਆਉਂਦਾ ਸੀ।
ਚੱਲ ਕੋਈ ਨਹੀਂ ਫਿਰ,
ਕਹਿੰਦਾ ਮੈਂ ਮੋਟਰਸਾਈਕਲ ਤੇ ਮੈਂ ਆਈ ਜਾਂਦਾ ਗਾ।
ਚੱਲ ਕੋਈ ਨਹੀਂ, ਆ ਜਾਣਗੇ, ਦੇਖਾਂਗੇ ਫਿਰ। ਸੰਧਾਰਾ, ਹਾਂ ਸੰਧਾਰਾ।
ਕੋਈ ਨਹੀਂ ਦੇਖ। ਚੰਗਾ ਮੈਂ ਮੰਮੀ ਆਏਂ ਕਰ, ਤੂੰ ਮੇਰੇ ਭਰਾ ਵਾਸਤੇ ਕੁਛ ਖਾਣ ਖੂਣ ਨੂੰ ਲਿਆ, ਮੇਰਾ ਭਰਾ ਆਊਗਾ ਇੰਨੀ ਦੂਰੋਂ। ਜਾ
ਖਾਣ ਨੂੰ ਮੈਂ ਕੀ ਲਿਆ ਕੇ ਦੇਵਾਂ ਹੁਣ ਉਹਨੂੰ?
ਬਿਸਕੁਟ ਬੁਸਕੁਟ ਭੁਜੀਆ ਭਾਜੀਆ ਵਗੈਰਾ ਲੈ। ਚੱਲ ਮੈਂ ਇਹਨਾਂ ਨੇ ਕੰਮ ਕਰ ਲੈਣੀ, ਫਿਰ ਮੈਂ ਇਹਦੇ ਭਰਾ ਨਾਲ ਗੱਲਾਂ ਮਾਰੂੰਗੀ।
ਚੱਲ ਲਿਆ ਦਿੰਦੀ ਹੁਣ ਭਰਾ ਨੂੰ ਖਾਣ ਪੀਣ ਨੂੰ ਲਿਆ ਕੇ ਦੇ, ਮਸਾਂ ਭਰਾ ਆਊਗਾ। ਫੋਨ ਕਰਕੇ ਸੱਦਿਆ, ਊਂ ਤਾਂ ਕੌਣ ਤੂੰ ਹੀ ਮਾਰਦਾ ਸੀ। ਹੋਰ ਅੱਜ ਜਦੋਂ ਫੋਨ ਲਾਤਾ ਉਦੋਂ ਛੁੱਟੀ ਮਿਲ ਗਈ, ਪਹਿਲਾਂ ਛੁੱਟੀ ਨਹੀਂ ਮਿਲੀ।
ਚੱਲ ਮੈਂ ਮੈਨੂੰ ਛੁੱਟੀ ਨਹੀਂ ਮਿਲੀ, ਕੀ ਹੋ ਗਿਆ? ਦੋ ਦੋ ਤਿੰਨ ਚਾਰ।
ਲੈ ਸੁੱਖ ਨਾਲ ਮੇਰਾ ਭਾਈ ਆ ਗਿਆ। ਕਿਵੇਂ ਆ ਬਈ?
ਠੀਕ ਹੈ, ਵਧੀਆ। ਤੂੰ ਕਿਵੇਂ ਆ?
ਹੋਰ ਲੈ ਮੈਨੂੰ ਫੜਾ ਦੇ। ਹੋਰ ਕਿਵੇਂ ਸੀ ਮੰਮੀ ਵਰਗੇ?
ਸਾਰੇ
ਅੱਛਾ ਵੀਰੇ ਬਹਿ ਜਾ, ਮੈਂ ਮੰਮੀ ਨੂੰ ਬੋਲ ਮਾਰਦੀ ਹਾਂ। ਮੰਮੀ, ਹਾਂ ਮੇਰਾ ਭਰਾ ਆਇਆ। ਇੱਥੇ ਤਾਂ ਗਰਮੀ ਵਾਲੀ, ਤੂੰ ਬਰਾਂਡੇ 'ਚ ਹੀ ਬਹਿ ਜਾ। ਮੰਮੀ ਮੇਰਾ ਭਰਾ ਆਇਆ।
ਹੋਰ ਤਕੜਾ ਪੁੱਤ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਹੋਰ ਤੇਰੀ ਮੰਮੀ ਵਰਗੇ ਠੀਕ ਸੀ?
ਲੈ ਲੈ ਵੀਰੇ ਕੁਰਸੀ ਤੇ ਬਹਿ ਜਾ,
ਹਾਂ ਸਾਰੇ।
ਹੋਰ ਸੁਣਾ ਫਿਰ, ਮਿਲ ਹੀ ਗਿਆ ਟਾਈਮ ਤੈਨੂੰ ਆਉਣ ਦਾ ਹੈ?
ਮੈਂ ਇਹਨਾਂ ਨੂੰ ਚਾਹ ਬਣਾ ਦਾਂ।
ਹੂੰ ਛੁ- ਛੁੱਟੀ ਨਹੀਂ ਦਿੰਦੇ ਸੀ ਇੱਕ ਤਾਂ।
ਅੱਛਾ, ਚੱਲ ਹੁਣ ਛੁੱਟੀ ਮਿਲ ਗਈ ਹੈ। ਚੱਲ ਮਿਲ ਹੀ ਗਈ ਛੁੱਟੀ ਪੁੱਤ ਹੈ ਤੈਨੂੰ।
ਮਾਸੀ, ਇੱਕ ਤਾਂ ਦਿੰਦੇ ਨਹੀਂ, ਉਹ ਲੇਟ ਵਾਲੀ ਦਿੰਦੇ ਆ, ਜ- ਜਦੋਂ ਕੰਮ ਹੁੰਦਾ ਉਹ ਤਾਂ ਜਿਵੇਂ ਮੈਂ ਮਸਾਂ ਛੁੱਟੀ ਲੈ ਕੇ ਆਇਆ ਉਹਨਾਂ ਤੋਂ ਮੈਂ ਮਸਾਂ ਮਿੰਨਤਾਂ ਮੁੰਨਤਾਂ ਕਰਕੇ ਲਈ ਹੈ ਛੁੱਟੀ।
ਹੋਰ ਫਿਰ ਆਏ ਕੰਮ ਧੰਦੇ ਵਾਲਿਆਂ ਨੂੰ ਪੁੱਤ ਛੁੱਟੀ ਕਾਹਨੂੰ ਦਿੰਦੇ ਨਾ ਹੈਂ।
ਹੂੰ।
ਚੱਲ ਚੰਗਾ ਹੋ ਗਿਆ, ਅੱਜ ਲੈ ਤਾਂ ਲਈ ਛੁੱਟੀ ਤੂੰ।
ਕਹਿੰਦਾ ਜੇ ਲੇਟ ਹੋ ਗਿਆ ਫੇਰ ਕੀ ਹੋ ਗਿਆ? ਮੈਨੂੰ ਮੇਰੀ ਭੈਣ ਦਾ ਮਨ ਜ਼ਿਆਦਾ ਉਦਾਸ ਲੱਗਾ, ਫੇਰ ਮੈਂ ਛੇਤੀ ਲੈ ਹੀ ਲਈ ਛੁੱਟੀ, ਬਾਅਦ ਚ ਫਿਰ ਮੈਂ ਆ ਆਈ ਗਿਆ।
ਅਰਦਾਸ ਤਾਂ ਫਿਰ ਹੋਣੀ ਸੀ ਪੁੱਤ, ਉਹੀ ਗੱਲ ਵੀ ਸਾਉਣ ਲੰਘ ਗਿਆ ਸਾਰਾ, ਸਭ ਦੇ ਸੰਧਾਰੇ ਆ ਗਏ, ਇਹੀ ਝਾਕਦੀ ਸੀ।
ਬਈ ਚਾਹ। ਮੰਮੀ ਇੱਧਰ।
ਚੱਲ ਪੀ ਲੈ ਪੁੱਤ ਚਾਹ, ਆ ਵੀ ਲੈ ਲੈ ਨਾਲ, ਖਾ ਲੈ।
ਕੋਈ ਨਾ ਭੈਣੇ, ਤੂੰ ਉਦਾਸ ਨਾ ਹੋਇਆ ਕਰ, ਜਿੰਨਾ ਚਿਰ ਮੈਂ ਹੈਗਾ ਤੂੰ ਟੈਨਸ਼ਨ ਨਾ ਲਿਆ ਕਰ, ਤੇਰੇ ਨਾਲ ਖੜੂੰਗਾ ਮੈਂ।
ਟੈਨਸ਼ਨ ਨਾ ਕਾਹਦੀ ਆ ਬਈ। ਟਾਈਮ ਨਾਲ ਗੇੜਾ ਮਾਰ ਲਿਆ ਕਰ ਮੇਰੇ ਕੋਲੇ, ਫਿਰ ਮੈਨੂੰ ਲੋਕਾਂ ਦੇ ਤਾਣੇ ਮਿਹਣੇ ਸੁਣਨੇ ਪੈਂਦੇ ਨੇ।
ਕੋਈ ਨਾ, ਮੈਂ ਛੇਤੀ ਆ, ਤੇਰੇ ਨਾਲ ਖੜਾ, ਤੂੰ ਉਦਾਸ ਨਾ ਹੋਇਆ ਕਰ।
ਨਹੀਂ ਬਈ, ਮੈਂ ਤਾਂ ਕਾਹਦਾ ਦੱਸ ਹੁਣ।
ਲੋਕਾਂ ਦਾ ਕੀ ਆ, ਲੋਕ ਤਾਂ ਬੋਲੀ ਜਾਂਦੇ, ਤੂੰ ਸੁਣਨਾ ਸੁਣਿਆ ਨਾ ਕਰ। ਅਲੇ ਅਲੇ, ਮੇਰੇ ਮਾਸੀ ਨੂੰ ਸੰਧਾਰਾ ਦਿਖਾ ਦੇ। ਅਲੇ, ਮੈਂ ਪੰਜ ਸੌ ਰੁਪਇਆ ਦੇਵਾਂ।
ਲੈ ਮੰਮੀ ਸਮਾਨ ਦੇ।
ਅੱਲਾ ਭੈਣੇ, ਪੰਜ ਸੌ ਰੁਪਇਆ ਤੇ ਤੇਰਾ ਸੂਟ ਆ, ਮਾਸੀ ਨੂੰ ਦਿਖਾ ਦੇ।
ਮੰਮੀ ਆ ਮੇਰੀ ਭੈਣ ਪੈਸੇ ਸੂਟ ਕੋ ਜੇ ਪੁੱਛੂ ਕਿਹਦਾ। ਓਕੇ। ਮੰਮੀ ਇਹ ਸੂਟ ਤੇ ਆਹ
ਹਾਂ, ਸੋਹਣਾ ਹੈ ਵੀ, ਵਧੀਆ
ਆ ਨਾਲ ਚੂੜੀ ਰੱਖੀ।
ਵਧੀਆ ਫਿਰ। ਹਾਂ, ਸੋਹਣਾ ਸਮਾਨ ਤਾਂ ਆਹੀ ਕੁਛ ਹੁੰਦਾ, ਹੋਰ ਕੀ ਹੁੰਦਾ, ਵਧੀਆ।
ਕੋਈ ਨਾ ਭੈਣੇ, ਮੈਂ ਹਰ ਮਹੀਨੇ ਮੈਂ ਤੈਨੂੰ ਲਿਆ ਦਿਆ ਕਰੂੰਗਾ ਰੱਖੜੀ ਵੇਲੇ ਸਮਾਨ। ਮਾਸੀ, ਤੂੰ ਐਂ ਨਾ ਕਰਿਆ ਕਰ, ਜੇ ਇੱਕ ਇੱਕ ਦੋ ਦਿਨ ਦਿਨ ਤੋਂ ਲੇਟ ਹੋ ਗਿਆ ਨਾ, ਐਂ ਨੀ ਕਰੀਦਾ ਹੁੰਦਾ।
ਲੈ ਮੈਂ ਤਾਂ ਕੁਛ ਨਹੀਂ ਕਿਹਾ ਪੁੱਤ, ਫਿਰ ਉਹੀ ਗੱਲ, ਸਾਰੇ ਹੁਣ ਇਹਦੇ ਚਾਚੇ ਦੀ ਨੂੰਹ ਦਾ ਵੀ ਆ ਗਿਆ, ਤਾਏ ਦੀ ਨੂੰਹ ਦਾ ਵੀ ਆ ਗਿਆ, ਸਭ ਦੇ ਸੰਧਾਰੇ ਆ ਗਏ, ਫਿਰ ਉਹੀ ਗੱਲ ਇਹ ਝੱਕਦੀ ਸੀਗੀ। ਮੈਂ ਤਾਂ ਇਹਨੂੰ ਊਂ ਹੀ ਕਿਹਾ ਸੀਗਾ ਵੀ ਤੇਰਾ ਭਰਾ ਨਹੀਂ ਆਇਆ, ਕਹਿੰਦੀ ਛੁੱਟੀ ਨਹੀਂ ਮਿਲੀ ਹੈਗੀ। ਹੈਂ?
ਮੈਂ ਛੁੱਟੀ ਦਾ ਕੰਮ ਦਾ ਤਾਂ ਹੁੰਦਾ ਹੀ ਆ ਫਿਰ।
ਕੰਮ ਦਾ ਤਾਂ ਹੁੰਦਾ, ਫਿਰ ਮੈਂ ਤਾਂ ਕੁਛ ਨਹੀਂ ਕਿਹਾ। ਇਹ ਤਾਨੇ ਮਿਹਣੇ ਕਾਹਦੇ ਐ? ਸੱਚੀ ਗੱਲ ਤਾਂ ਫਿਰ ਅਗਲਾ ਕਹਿ ਹੀ ਦਿੰਦਾ।
ਇੱਕ ਨਾ ਬੰਦਾ ਨਾ ਧੀਆਂ ਧੀਆਂ ਨੂੰ ਨਹੀਂ ਭੁੱਲਦਾ ਹੁੰਦਾ। ਹੁੰਦਾ ਜੇ ਬੰਦਾ ਉਲਝ ਜਾਂਦਾ, ਬੰਦਾ ਦੀ ਮਜਬੂਰੀ ਸਮਝਿਆ।
ਮੈਂ ਤਾਂ ਸੱਚੀ ਗੱਲ ਤਾਂ ਫਿਰ ਕਹੀ ਜਾਂਦੀ ਹੈ ਵੀ ਭਾਈ ਇਸ ਹਰ ਮ- ਸਾਉਣ ਵੇਲੇ ਆਉਂਦਾ ਸੀ ਤੇਰਾ ਸੰਧਾਰਾ, ਵੀ ਐਤਕੀ ਕਿਉਂ ਨਹੀਂ ਆਇਆ, ਐਤਕੀ ਕੀ ਗੱਲ ਹੋ ਗਈ?
ਐਤਕੀ ਜੇ ਦੋ ਦਿਨ ਲੇਟ ਹੋ ਦਿਨ ਲੇਟ ਹੋ ਗਏ ਤਾਂ ਫੇਰ ਕੀ ਹੋ ਗਿਆ?
ਚੱਲ ਕੋਈ ਨਹੀਂ, ਫਿਰ ਵਧੀਆ ਹੈ ਉਹੀ ਗੱਲ, ਚੱਲ ਆ ਤਾਂ ਗਿਆ।
ਭੈਣੇ ਮੈਂ ਜਾਣਾ ਫਿਰ ਉੱਥੇ, ਮੈਂ ਠੰਡੇ ਉੱਥੇ ਮੈਂ ਗਾਹਾਂ ਤੋਂ ਗੱਲ ਦਿਮਾਗ 'ਚ ਰੱਖੀ।
ਚੰਗਾ ਚੰਗਾ, ਕੋਈ ਗੱਲ ਨੀ।
ਆਇਆ ਫਿਰ ਤੈਨੂੰ ਮੈਂ ਉੱਥੇ ਛੱਡ ਛੱਡ ਕੇ।
ਜਾ ਭੈਣੇ, ਮੈਂ ਹੈਗਾ ਨਾ ਮਾਸੀ ਦੀ ਮਜਬੂਰੀ ਅੱਜ ਸਮਝ ਸਮਝਣਾ ਹੋਇਆ ਤਾਂ ਸਮਝ ਜੂਗੀ। ਬੰਦੇ ਮਾ- ਜੇ ਸਿਆਣੀ ਹੋਊਗੀ ਤਾਂ ਸਮਝ ਜੂਗੀ, ਉਹਦੀ ਮਰਜ਼ੀ ਆ। ਕੋਈ ਨਾ, ਟੈਨਸ਼ਨ ਨਾ ਲਿਆ ਕਰ, ਹੋਲੀ ਦੀਵਾਲੀ ਤੇਰੀ ਮੈਂ ਲਿਆਉਂਦਾ ਰਹੂੰਗਾ।
ਚੱਲ ਕੋਈ ਨੀ ਬਈ, ਬਸ ਆਉਂਦਾ ਹੀ ਆ। ਲੈ, ਇੱਕ ਮਿੰਟ ਚ ਆਇਆ ਤੇ ਇੱਕ ਮਿੰਟ ਚ ਹੀ ਵਗ ਗਿਆ।